ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸ ਰਹੇ ਹਾਂ ਬੁੱਲਾਂ ਟੌਪ ਦੇ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਜੀ ਬੁੱਲ ਆਪਣਾ ਟੌਪ ਦਾ ਬੁੱਲ ਰਹੂਗਾ, WWS company ਦਾ ਹੋਊਗਾ ਜੀ, ਵਰਲਡ ਵਾਈਡ ਸਾਇਰਸ ਕੰਪਨੀ ਦਾ RIVETING, ਠੀਕ ਹੈ ਜੀ। ਜਿਸ ਦਾ ਕਿ ਨਾਂ ਤੁਸੀਂ ਪਹਿਲਾਂ ਹੋ ਸਕਦਾ ਨਾ ਸੁਣਿਆ ਹੋਵੇ, ਘੱਟ ਸੁਣਿਆ ਹੋਵੇ, ਬਟ ਬੁੱਲ ਦੇ ਅੰਕੜੇ ਇੰਨੇ ਕਮਾਲ ਦੇ ਨੇ, ਤੁਹਾਨੂੰ ਦੇਖ ਕੇ ਜ਼ਰੂਰ ਪਸੰਦ ਆਉਣਗੇ, ਠੀਕ ਹੈ ਜੀ। ਸੋ ਲੈਫਟ ਤੇ ਬੁੱਲ ਦੀ ਫੋਟੋ ਲੱਗੀ ਹੋਈ ਆ, ਰਾਈਟ ਤੇ ਬੁੱਲ ਦੀ ਡਾਟਰ ਦੀ ਫੋਟੋ ਲੱਗੀ ਹੋਈ ਆ, ਠੀਕ ਹੈ ਜੀ। RIVETING ਬੁੱਲ ਹੋਊਗਾ। ਇਸ ਦੇ ਆਪਾਂ ਦੋ ਅੱਜ ਵੱਖਰੇ ਪਹਿਲੂ ਤੁਹਾਨੂੰ ਦੱਸਾਂਗੇ, ਜੋ ਕਿ ਅੱਗੇ ਆਪਾਂ ਕਿਸੇ ਵੀ ਵੀਡੀਓ ਵਿੱਚ ਅੱਜ ਤੱਕ ਤੁਹਾਨੂੰ ਨਹੀਂ ਦੱਸੇ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸੋ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਜੇ ਇਸ ਦੀ ਬੁੱਲ ਦੀ ਪੈਡਾਗਰੀ ਦੀ ਗੱਲ ਕਰੀਏ, ਫਰੈਜਲਡ ਕ੍ਰਾਸ ਪ੍ਰੋਫਿਟ ਕ੍ਰਾਸ ਰੋਡਰਿਗਸ, ਠੀਕ ਹੈ ਜੀ। ਸਾਇਰ ਇਸ ਦੇ ਪਿਤਾ ਦਾ ਨਾਂ ਹੈਗਾ ਜੀ ਮੈਲਰੀ ਜੋ ਸੁਪਰ ਫਰੈਜਲਡ, ਠੀਕ ਹੈ ਜੀ। ਡੈਮ ਇਸ ਦੀ ਮਾਂ ਦਾ ਨਾਂ ਹੈਗਾ ਜੀ SSI profit, ਜੋ ਕਿ ਅੱਗੇ ਇਸ ਦਾ ਨੰਬਰ ਲਿਖਿਆ ਹੋਇਆ ਵਾ। ਇਸ ਦਾ ਮਿਲਕ ਰਿਕਾਰਡ ਵੀ ਲਿਖਿਆ ਹੋਇਆ। ਇਸ ਦੀ ਮਾਂ ਦਾ 17,704, ਫੈਟ ਪ੍ਰੋਟੀਨ ਵੀ ਲਿਖਿਆ 4.2, ਠੀਕ ਹੈ ਜੀ। ਮਟਰਨਲ ਗ੍ਰੈਂਡ ਸਾਇਰ ਹੈਗਾ ਜੀ SSI party rock profit 80। ਇਸ ਤੋਂ ਅੱਗੇ ਆਪਾਂ ਇਸ ਦੀ ਪੂਰੀ ਪੈਡਾਗਰੀ ਲਿਖੀ ਹੋਈ, ਜਿਸ ਵਿੱਚ maternal grand sire, maternal grand dam, ਨਾਨਾ ਨਾਨੀ, ਦਾਦਾ ਦਾਦੀ, ਸਾਰਾ ਕੁਝ ਲਿਖਿਆ ਹੋਇਆ ਵਾ। ਸੋ ਆਪਾਂ ਇਹਨਾਂ ਨੂੰ ਨਹੀਂ ਪੜ੍ਹਦੇ, ਕਿਉਂਕਿ ਜੇ ਆਪਾਂ ਪੜ੍ਹਨ ਲੱਗੇ ਵੀਡੀਓ ਲੰਬੀ ਹੋ ਜਾਊਗੀ, ਬਟ ਆਪਾਂ ਤੁਹਾਨੂੰ ਫੋਟੋ ਨਾਲ ਜ਼ਰੂਰ ਸ਼ੇਅਰ ਕਰ ਦਿਆਂਗੇ, ਠੀਕ ਹੈ ਜੀ। ਸੋ ਜੇ ਆਪਾਂ ਇਸ ਤੋਂ ਅੱਗੇ ਚੱਲਦੇ ਹਾਂ, TPI score ਦੇਖੋ ਜੀ 2762, ਜੋ ਕਿ ਇੱਕ ਚੰਗਾ TPI score ਮੰਨਿਆ ਜਾਂਦਾ ਹੈ 2762, ਠੀਕ ਹੈ ਜੀ। ਇਹ ਸਾਰੇ ਬੁੱਲ ਦੇ ਜਿਵੇਂ ਸਰੀਰ ਦਾ ਢਾਂਚਾ, ਉਹਦੀਆਂ ਜਿਹੜੀਆਂ ਵੱਛੀਆਂ ਹੋਣਗੀਆਂ, ਸਰੀਰ ਦਾ ਢਾਂਚਾ, ਅਡਰ ਦੀ ਹੈਲਥ, ਪੈਰਾਂ ਦੀ ਹੈਲਥ ਨੂੰ ਦੇਖਦੇ ਹੋਏ TPI score ਤਿਆਰ ਕੀਤਾ ਜਾਂਦਾ ਹੈ, ਠੀਕ ਹੈ ਜੀ। NM ਜਿਵੇਂ net merit, cheese merit, feed efficiency, ਇਹ ਜਿੰਨਾ ਸਕੋਰ ਵੱਧ ਤੋਂ ਵੱਧ ਹੋਵੇ ਸਾਰੇ, ਹੈ ਨਾ ਜੀ, ਓਨਾ ਹੀ ਬੁੱਲ ਨੂੰ ਚੰਗਾ ਤੇ ਟੌਪ ਦਾ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਤਾਂ ਤੁਸੀਂ ਦੇਖ ਵੀ ਸਕਦੇ ਆ, ਸਾਰੇ ਜਿਹੜੇ ਸਕੋਰ ਆ ਤਕਰੀਬਨ ਚੰਗੇ ਦਿਖਾਈ ਦੇ ਰਹੇ ਨੇ ਆਪਾਂ ਨੂੰ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਦੇਖ ਰਹੇ, ਨੈਟ ਮੈਰਿਟ 863 ਆ, ਚੀਜ਼ ਮੈਰਿਟ 880 ਆ, ਫੀਡ ਐਫੀਸ਼ੀਐਂਸੀ 168 ਆ, ਠੀਕ ਆ ਜੀ। ਮਤਲਬ ਕਿ ਫੀਡ ਘੱਟ ਖਾ ਕੇ ਆਪਾਂ ਨੂੰ ਵਧੇਰੇ ਲਾਭ ਦੇ ਰਿਹਾ ਦੁੱਧ ਦੇ ਪ੍ਰਤੀ, ਠੀਕ ਹੈ ਜੀ। ਫੀਡ ਸੇਵਡ ਦੇਖੋ 225 ਆ। ਤਾਂ ਤੁਸੀਂ ਇਹ ਪੜ੍ਹ ਕੇ ਦੇਖ ਸਕਦੇ ਆ। ਹੁਣ ਤੁਹਾਨੂੰ ਜਿਵੇਂ ਦੱਸਿਆ ਕਿ ਤੁਹਾਨੂੰ ਦੋ ਪਹਿਲੂ ਨਵੇਂ ਦੱਸਾਂਗੇ ਆਪਾਂ ਇਸ ਵੀਡੀਓ ਵਿੱਚ। ਤਾਂ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਫੋਟੋ ਦੇਖ ਰਹੇ ਹੋ ਉੱਪਰ, ਠੀਕ ਹੈ ਜੀ, ਇਹ ਤੁਹਾਨੂੰ ਆਪਾਂ ਡਿਟੇਲ ਵਿੱਚ ਦੱਸਾਂਗੇ। ਹੋਲਸਟਨ WT relative value ਹੈ ਜੀ ਇਹ, ਠੀਕ ਹੈ ਜੀ।
ਇਸ ਦੇ ਉੱਪਰ ਲਿਖਿਆ ਹੋਇਆ ਜੀ, ਦੇਖੋ, ਮਸਟੈਟਸ 46%, ਠੀਕ ਹੈ ਜੀ। ਆਮ ਆਪਾਂ ਦੇਖਦੇ ਹਾਂ ਜਿਹੜਾ ਕਿ ਆਪਣਾ ਕਲਰਿੰਗ ਬਲੂ ਕਲਰ ਲਿਖਿਆ ਹੋਇਆ ਮਸਟੈਟਸ 46%। ਇਹ ਜਿਹੜਾ ਗੋਲ ਦਾ ਜਿਹੜਾ ਗੋਲ ਗੋਲਾਈ ਵਿੱਚ ਬਣਿਆ ਹੋਇਆ, ਇਹ ਸਾਰਾ ਤਕਰੀਬਨ ਬੁੱਲ ਦੇ ਗ੍ਰਾਫ ਬਣਿਆ ਹੋਇਆ ਵਾ, ਜਿਹਦੇ ਵਿੱਚ ਮਸਟੈਟਸ, ਮੈਟਰਿਸਟ, ਠੀਕ ਹੈ ਜੀ, ਲੈਮੇਨਸ ਹੋ ਗਿਆ 27%, 13%। ਥੱਲੇ ਦੇਖੋ ਜੀ, ਰੈਸਪੀਰੇਟਰੀ ਕੈਟੋਸਿਸ 3% ਡਿਸਪਲੇ। ਇਹ ਤੁਹਾਨੂੰ ਮੈਂ ਡਿਟੇਲ ਵਿੱਚ ਦੱਸਦਾ ਇਕੱਲਾ ਇਕੱਲਾ। ਸੋ ਥੱਲੇ ਵੀ ਲਿਖਿਆ ਹੋਇਆ ਵਾ, ਠੀਕ ਹੈ ਜੀ। ਸੋ ਹੁਣ ਜੇ ਆਪਾਂ ਤੁਹਾਨੂੰ ਦੱਸੀਏ ਇਕੱਲੇ ਇਕੱਲੇ, ਜਿਵੇਂ ਮੈਂ ਸਟੇਟਸ ਲਿਖਿਆ ਹੋਇਆ 46%, ਠੀਕ ਹੈ ਜੀ। ਇਹ ਰਿਪੋਰਟ ਇਹ ਦਰਸਾਉਂਦੀ ਹੈ ਜਿਹੜੇ ਬੁੱਲ ਦੀਆਂ ਜਿਹੜੀਆਂ ਧੀਆਂ ਵਾ ਹੋਣਗੀਆਂ, ਉਸ ਵਿੱਚ ਮਸਟੈਟਸ ਦੇ ਥੋੜ੍ਹੇ ਜਿਹੇ ਜੋਖਮ ਹੋ ਸਕਦਾ, ਠੀਕ ਹੈ ਜੀ। ਮਸਟੈਟਸ ਪਰਸੈਂਟੇਜ ਜਿੰਨੀ ਘੱਟ ਹੋਵੇ ਬੁੱਲ ਦੀਆਂ, ਉਨੀਆਂ ਧੀਆਂ ਨੂੰ ਮਸਟੈਟਸ ਤੋਂ ਬਚਾਇਆ ਜਾ ਸਕਦਾ, ਠੀਕ ਹੈ ਜੀ। 46% ਦਾ ਮਤਲਬ ਹੈ ਮਸਟੈਟਸ ਦੇ ਚਾਂਸ ਹੋ ਸਕਦੇ ਆ, ਠੀਕ ਹੈ ਜੀ। ਬੁੱਲ ਚੁਣਦੇ ਸਮੇਂ ਆਪਾਂ ਇਹ ਗੱਲ ਦਾ ਖਾਸ ਧਿਆਨ ਰੱਖਣਾ, ਮਸਟੈਟਸ ਅਤੇ SCS ਵਾਲਾ ਬੁੱਲ ਜਿਸ ਦਾ ਘੱਟ ਹੋਵੇ, ਜਾਂ ਜਦੋਂ ਸੀਮਨ ਭਰਾਉਣਾ ਵਾ, ਜਿਵੇਂ ਆਪਾਂ ਕਿਸੇ ਗਾਂ ਦੇ ਸੀਮਨ ਭਰਾਉਣਾ ਵਾ, ਤਾਂ ਉਸ ਦਾ ਜੋ ਅੱਗੇ ਆਪਾਂ ਬੁੱਲ ਹੋਊਗਾ ਸਰਕਾਰ ਦੇਖਣਾ, ਮਸਟੈਟਸ ਮਾਈਨਸ ਵਿੱਚ ਹੋਣਾ ਚਾਹੀਦਾ, ਮਸਟੈਟਸ ਨਹੀਂ ਹੋਣਾ ਚਾਹੀਦਾ। ਸੋ ਆਪਾਂ ਫਿਰ ਵੱਧ ਮਸਟੈਟਸ ਵਾਲੇ ਬੁੱਲ ਸੀਮਨ ਵੀ ਭਰਾ ਸਕਦੇ ਹਾਂ। ਮਤਲਬ ਕਿ ਇਹ ਬੁੱਲ ਆਪਣਾ ਟੌਪ ਦਾ ਬੁੱਲ ਆ, ਸੋ ਆਪਾਂ ਉਸ 'ਤੇ ਭਰਾਉਣਾ ਵਾ ਜਿਸ 'ਤੇ ਮਸਟੈਟਸ ਦੇ ਚਾਂਸ ਘੱਟ ਰਹਿਣਗੇ, ਠੀਕ ਹੈ ਜੀ। ਹੁਣ ਜੇ ਆਪਾਂ ਅੱਗੇ ਦੇਖੀਏ, ਮੈਟ੍ਰਿਟਸ 13% ਹੈ ਇਸ ਦਾ। ਇਸ ਦਾ ਜੀ ਮਤਲਬ ਹੁੰਦਾ ਮੈਟ੍ਰਿਟਸ ਦਾ ਵੀ ਗਾਂ ਜਦੋਂ ਆਪੇ ਅੱਗੇ ਜਨਮ ਦੇ ਦਿੰਦੀ ਆ ਬੱਚੇ ਨੂੰ, ਉਸ ਤੋਂ ਬਾਅਦ ਬੱਚੇਦਾਨੀ ਜਿਹੜੀ ਹੁੰਦੀ ਆ, ਯੂਟਰਸ ਦੀ ਇਨਫੈਕਸ਼ਨ ਹੁੰਦੀ ਆ, ਆਮ ਤੌਰ 'ਤੇ ਜਨਮ ਤੋਂ 10 ਦਿਨ ਦੇ ਅੰਦਰ ਅੰਦਰ ਹੋ ਜਾਂਦੀ ਹੈ, ਠੀਕ ਹੈ ਜੀ। ਲੱਛਣ ਬੁਖਾਰ ਇਹਦੇ ਹੁੰਦੇ ਆ ਜੀ, ਇੱਕ ਤਾਂ ਬੁਖਾਰ ਹੋਊਗਾ, ਭੁੱਖ ਘੱਟ ਲੱਗਦੀ ਆ, ਪੀੜੀ ਵਿੱਚ ਗੰਦਗੀ, ਦੁੱਧ ਦੀ ਘੱਟ, ਦੁੱਧ ਪੂਰਾ ਪਸ਼ੂ ਨਹੀਂ ਦਿੰਦਾ, ਠੀਕ ਹੈ ਜੀ। ਜੇ ਕਿਸੇ ਬੁੱਲ ਦੀ ਵੈਲਨੈਸ ਟਰੇਟ ਐਵੋਲੂਸ਼ਨ ਵੀ ਜਿਵੇਂ ਕਿ ਇਸ 13% ਆ ਰਿਹਾ ਆਪਾਂ ਨੂੰ, ਇਹ ਦਰਸਾਉਂਦਾ ਕਿ ਉਸ ਬੁੱਲ ਦੇ ਜਿਹੜੀਆਂ ਵੱਛੀਆਂ ਧੀਆਂ ਹੋਣਗੀਆਂ, 13% ਮੈਟ੍ਰਿਟਸ ਹੋਣ ਦੀ ਸੰਭਾਵਨਾ ਰਿਸਕ ਹੈ। ਪਰਸੈਂਟੇਜ ਜਿੰਨਾ ਘੱਟ ਹੋਵੇ ਉਨਾ ਹੀ ਚੰਗਾ ਹੈ। ਬਰੀਡ ਐਵਰੇਜ ਨਾਲ ਤੁਲਨਾ ਕਰਕੇ ਪਤਾ ਲੱਗਦਾ ਕਿ ਬੁੱਲ ਉੱਪਰਲਾ ਹੈ ਜਾਂ ਹੇਠਲਾ। ਇਹ ਤਕਰੀਬਨ ਆਪਣੇ ਜਿੰਨੇ ਬੁੱਲ ਆਪਾਂ ਅੱਗੇ ਤੁਹਾਨੂੰ ਸ਼ੇਅਰ ਕਰਦੇ ਹਾਂ, ਉਹਨਾਂ ਵਿੱਚ ਇਹ ਅੰਕੜਾ ਕਿਸੇ ਵਿੱਚ ਵੀ ਨਹੀਂ ਦੱਸਿਆ ਜਾਂਦਾ। ਜਿਵੇਂ ਇਹ ਹੋ ਗਿਆ ਮੈਟਰੈਟਸ ਜਾਂ ਹੋਰ, ਜਿਵੇਂ ਥੱਲੇ ਇਕੱਲੇ ਅੱਗੇ ਅੰਕੜੇ ਹੋਣਗੇ, ਆਪਾਂ ਤੁਹਾਨੂੰ ਦੱਸਾਂਗੇ ਇਕੱਲੇ ਇਕੱਲੇ। ਸੋ ਇਸ ਬੁੱਲ ਵਿੱਚ ਇਹ ਦੱਸਿਆ ਹੋਇਆ ਵਾ ਕਿ ਇਸ ਨੂੰ ਬੱਚੇਦਾਨੀ ਵਿੱਚ 13% ਇਨਫੈਕਸ਼ਨ ਹੋ ਸਕਦੀ ਹੈ, ਠੀਕ ਹੈ ਜੀ, ਜੋ ਕਿ ਇੱਕ ਘੱਟ ਇਨਫੈਕਸ਼ਨ ਹੀ ਮੰਨੀ ਜਾ ਸਕਦੀ ਆ, ਜ਼ਿਆਦਾ ਨਹੀਂ। ਸੋ ਇਸ ਤੋਂ ਅੱਗੇ ਆ ਗਿਆ ਰੈਸਪੀਰੇਟਰੀ। ਇਸ ਦਾ ਜੀ ਇਹ ਮਤਲਬ ਹੁੰਦਾ ਰੈਸਪੀਰੇਟਰੀ ਦਾ, ਜਿਵੇਂ ਗਾਂ ਜਿਵੇਂ ਹੋ ਗਈ, ਇੱਥੇ ਸਾਹ ਲੈਣ ਵਾਲੀਆਂ ਬਿਮਾਰੀਆਂ ਆ ਜਾਂਦੀਆਂ ਇਹਦੇ ਵਿੱਚ, ਜਿਵੇਂ ਕਿ ਨਮੂਨੀਆ, ਖੰਘ, ਬੁਖਾਰ, ਠੀਕ ਹੈ ਜੀ। ਇਹ ਬਿਮਾਰੀਆਂ ਆਮ ਤੌਰ 'ਤੇ ਛੋਟੀਆਂ ਵੱਛੀਆਂ ਨੂੰ ਵੱਧ ਪ੍ਰਭਾਵਿਤ ਕਰਦੀਆਂ। ਜੇ ਕਿਸੇ ਬੁੱਲ ਦੀ ਜਿਵੇਂ ਇਸ ਦੀ ਆਪਣੇ 3% ਹੈ, ਇਸ ਦਾ ਅਰਥ ਹੈ ਕਿ ਇਸ ਬੁੱਲ ਦੀਆਂ ਧੀਆਂ ਨੂੰ 3% ਸਾਹ ਦੀ ਬਿਮਾਰੀ ਹੋਣ ਦਾ ਜੋਖਮ ਆ, ਠੀਕ ਹੈ ਜੀ, ਜੋ ਕਿ ਬਹੁਤ ਹੀ ਘੱਟ ਪ੍ਰਤੀਸ਼ਤ ਹੈ ਅਤੇ ਇੱਕ ਚੰਗੀ ਗੱਲ ਹੈ, ਠੀਕ ਹੈ ਜੀ। ਸੋ ਇਸ ਤੋਂ ਅੱਗੇ ਆ ਗਿਆ ਆਪਣਾ ਕੀਟੋਸਿਸ 3%।
ਇਸ ਦਾ ਜੀ ਇਹ ਮਤਲਬ ਆ, ਜਦੋਂ ਆਪਣੀ ਗਾਂ ਅੱਗੇ ਬੱਚੇ ਨੂੰ ਜਨਮ ਦਿੰਦੀ ਆ, ਠੀਕ ਆ ਜੀ, ਸੋ ਉਸ ਦੇ ਸਰੀਰ ਵਿੱਚ ਐਨਰਜੀ ਦੀ ਕਮੀ ਆ ਜਾਂਦੀ ਆ, ਠੀਕ ਆ। ਉਸ ਦੇ ਲੱਛਣ ਕੀ ਹੋਣਗੇ? ਦੁੱਧ ਘੱਟ ਜਾਣਾ, ਭੁੱਖ ਘੱਟ ਲੱਗਦੀ ਆ, ਕਮਜ਼ੋਰੀ, ਬਿਮਾਰ ਚਿਹਰਾ। ਹੁਣ ਇਹਦੇ ਵਿੱਚ ਕੀਟੋਸਿਸ 3% ਆ, ਮਤਲਬ ਕਿ ਬਹੁਤ ਹੀ ਘੱਟ ਜੋਖਮ ਆ, ਚੰਗੀ ਗੱਲ ਆ। ਮਤਲਬ ਕਿ ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਜਾਂ ਧੀਆਂ ਹੋਣਗੀਆਂ, ਉਹਨਾਂ ਵਿੱਚ ਇਹ ਲੱਛਣ ਨਹੀਂ ਆਵੇਗਾ, ਦੁੱਧ ਦੀ ਪੈਦਾਵਾਰ ਵਿੱਚ ਕਿਸੇ ਪ੍ਰਕਾਰ ਦੀ ਕਮੀ ਨਹੀਂ ਆਵੇਗੀ, ਠੀਕ ਹੈ ਜੀ। ਵੈਸੇ ਆਪਾਂ ਇੱਕ ਆਪਣੇ ਚੈਨਲ 'ਤੇ ਵੀਡੀਓ ਵੀ ਪਾਈ ਹੋਈ ਸੀ ਆ ਵੀ ਜੇ ਕਿਸੇ ਵੀਰ ਭਰਾ ਦੇ ਦੁੱਧ ਵਿੱਚ ਕਮੀ ਆਉਂਦੀ ਹੈ ਤਾਂ ਉਹ ਆਪਣਾ ਦੇਸੀ ਨੁਸਖਾ ਜਾ ਕੇ ਚੈੱਕ ਕਰ ਸਕਦਾ ਜੀ। ਇਸ ਤੋਂ ਅੱਗੇ ਆ ਗਿਆ ਜੀ, ਇਸ ਤੋਂ ਅੱਗੇ ਆ ਗਿਆ ਜੀ ਡਿਸਪਲੇਸਡ ਓਬੋਮੋਸਮ, ਠੀਕ ਹੈ ਜੀ। ਇਸ ਨੂੰ ਪੰਜਾਬੀ ਵਿੱਚ ਆਪਾਂ ਜੇ ਕਹੀਏ ਅਬੋਮੈਸਮ ਹਿੱਲ ਜਾਣਾ, ਥੋੜ੍ਹਾ ਬਦਲ ਜਾਣਾ ਕਹਿ ਸਕਦੇ ਹਾਂ। ਮਤਲਬ ਕਿ ਗਾਂ ਦੇ ਜਿਹੜੇ ਪੇਟ ਵਿੱਚ ਜਿਹੜਾ ਚੌਥਾ ਪੇਟ ਆ, ਤੁਹਾਨੂੰ ਇਸ ਗੱਲ ਦਾ ਪਤਾ ਹੀ ਹੋਊਗਾ ਕਿ ਆਪਣੀ ਜਿਹੜੀ ਗਾਂ ਹੁੰਦੀ ਕੋਈ ਵੀ, ਉਸਦੇ ਅੰਦਰ ਪੇਟ ਵਿੱਚ ਚਾਰ ਪੇਟ ਹੁੰਦੇ ਆ, ਠੀਕ ਹੈ, ਅੱਡੋ ਅੱਡੀ ਪੋਰਸ਼ਨ ਬਣੇ ਹੁੰਦੇ ਆ। ਮਤਲਬ ਕਿ ਜੇ ਇਸ ਵਿਸ਼ੇ 'ਤੇ ਵੀਡੀਓ ਪਾਉਣੀ ਹੋਵੇ ਤਾਂ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਪਾ ਸਕਦੇ ਹਾਂ। ਮਤਲਬ ਕਿ ਇਸ ਦਾ ਮਤਲਬ ਚੌਥਾ ਪੇਟ ਆਪਣੀ ਜਗ੍ਹਾ ਤੋਂ ਹਿੱਲ ਜਾਂਦਾ। ਇਹ ਖਾਸ ਕਰਕੇ ਜਨਮ ਤੋਂ ਬਾਅਦ ਹੁੰਦਾ, ਜਦੋਂ ਗਾਂ ਦੀ ਭੁੱਖ ਘੱਟ ਹੋਵੇ ਜਾਂ ਐਨਰਜੀ ਘੱਟ ਜਾਵੇ। ਜਿਵੇਂ ਕਿ ਪਹਿਲਾਂ ਦੱਸਿਆ, ਐਨਰਜੀ ਆਪਣੀ ਗਾਂ ਇਸ ਬੁੱਲ ਦੀਆਂ ਵੱਛੀਆਂ 'ਚ ਨਹੀਂ ਘਟੇਗੀ, ਠੀਕ ਹੈ ਜੀ। ਇਹ ਆਮ ਤੌਰ 'ਤੇ ਕਿਸੇ ਬੁੱਲ ਦੇ ਵਿੱਚ ਅੰਕੜੇ ਨਹੀਂ ਦੱਸਦੇ, ਇਸ ਬੁੱਲ ਦੇ ਵਿੱਚ ਦੱਸੇ ਹੋਏ ਨੇ, ਤਾਂ ਕਰਕੇ ਤੁਹਾਨੂੰ ਆਪਾਂ ਦੱਸ ਰਹੇ ਹਾਂ, ਠੀਕ ਆ ਜੀ। ਸੋ ਇਸ ਬੁੱਲ ਦੇ ਜਿਵੇਂ 6% ਹੈ, ਠੀਕ ਹੈ ਜੀ। ਇਹ ਜਿੰਨਾ ਪਰਸੈਂਟ ਘੱਟ ਹੋਵੇ ਉਨਾ ਵਧੀਆ ਵਾ ਅਤੇ ਉਨਾ ਹੀ ਜੋਖਮ ਘੱਟ ਹੁੰਦਾ, ਮਤਲਬ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਵੇਗੀ, ਠੀਕ ਹੈ ਜੀ। ਵੀ ਬੁੱਲ ਦੀਆਂ ਜਿਹੜੀਆਂ ਧੀਆਂ ਆਮ ਨਾਲੋਂ ਘੱਟ ਜੋਖਮ ਰੱਖਣਗੀਆਂ ਇਸ ਵਿਸ਼ੇ ਵਿੱਚ, ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਆਪਣਾ ਰਿਟੇਨਡ ਪਲੇਸੈਂਟਾ, ਠੀਕ ਹੈ ਜੀ, ਜੋ ਕਿ ਹੈ ਆਪਣਾ 4%। ਇਸ ਦਾ ਜੀ ਇਹ ਮਤਲਬ ਹੈ ਕਿ ਗਾਂ ਦੇ ਜਨਮ ਦੇਣ ਤੋਂ ਬਾਅਦ ਬੱਚੇਦਾਨੀ ਵਿੱਚੋਂ ਪ੍ਰਸੂਤੀ ਝਿੱਲੀ ਸਮੇਂ 'ਤੇ ਬਾਹਰ ਨਾ ਨਿਕਲੇ ਤਾਂ ਉਸ ਨੂੰ ਰਿਟੇਨਡ ਪਲੇਜ਼ੈਂਟਾ ਕਹਿੰਦੇ ਹਨ। ਆਮ ਤੌਰ 'ਤੇ 12 ਤੋਂ 24 ਘੰਟੇ ਦੇ ਵਿੱਚ ਵਿੱਚ ਪਲੇਸੈਂਟਾ ਬਾਹਰ ਆ ਜਾਣਾ ਚਾਹੀਦਾ ਹੈ। ਜੇ ਨਾ ਆਏ ਤਾਂ ਸਮੱਸਿਆ ਦਾ ਕਾਰਨ ਬਣ ਸਕਦਾ ਹੈ, ਠੀਕ ਹੈ ਜੀ। ਸੋ ਇਸ ਬੁੱਲ ਦਾ 4% ਹੈ। ਸੋ ਆਮ ਤੌਰ 'ਤੇ ਜੇ 6 ਤੋਂ 8% ਤੱਕ ਤਾਂ ਹੋਵੇ ਤਾਂ ਔਸਤ ਮੰਨਿਆ ਜਾਂਦਾ ਹੈ। ਇਸ ਨਾਲੋਂ 4% ਵਧੀਆ ਹੈ, ਮਤਲਬ ਕਿ ਆਪਣਾ 4% ਘੱਟ ਹੈ, ਕਿਸੇ ਪ੍ਰਕਾਰ ਦਾ ਜੋਖਮ ਨਹੀਂ ਹੈ, ਠੀਕ ਹੈ ਜੀ। ਸੋ ਇਸ ਤੋਂ ਥੱਲੇ ਲਿਖਿਆ ਹੋਇਆ ਪ੍ਰੋਡਕਸ਼ਨ 35%, ਮਤਲਬ ਮਿਲਕ ਦੀ ਜਿਹੜੀ ਪ੍ਰੋਡਕਸ਼ਨ ਅੱਗੇ ਵਾਧਾ ਕਰੂਗੀ 35% ਹੈ। ਸੋ ਕਾਓ ਵੈਲਨੈਸ 25%, ਜੋ ਕਿ ਇੱਕ ਚੰਗੇ ਅੰਕੜੇ ਨੇ, ਠੀਕ ਹੈ ਜੀ। ਸੋ ਵੀਡੀਓ ਥੋੜ੍ਹੀ ਕੁ ਜ਼ਿਆਦਾ ਲੰਬੀ ਹੋ ਜਾਏਗੀ। ਸੋ ਅੱਗੇ ਆਪਾਂ ਦਿਖਾਉਂਦੇ ਹਾਂ ਫਰਟੀਲਿਟੀ ਇੰਡੈਕਸ, ਦੇਖੋ ਜੀ 1.4 ਹੈ। DPR ਦੇਖੋ 0.2 ਹੈ ਇਸ ਬੁੱਲ ਦਾ, ਮਤਲਬ ਕਿ ਵੱਛੀਆਂ ਵਾਰ-ਵਾਰ ਰਿਪੀਟ ਨਹੀਂ ਕਰਨਗੀਆਂ ਜੀ। ਹੀਫਰ ਕੰਸੈਪਸ਼ਨ ਰੇਟ ਦੇਖੋ ਜੀ 4.4 ਹੈ, ਮਤਲਬ ਕਿ ਜਦੋਂ ਪਲੂਣ ਵੈੜ ਹੁੰਦੀ ਆਪਾਂ ਸੀਮਨ ਭਰਾ ਸਕਦੇ ਹਾਂ, ਉਸ ਵਕਤ ਕਨਸੀਵਿੰਗ ਦੇ ਚਾਂਸ ਬਹੁਤ ਹੀ ਜ਼ਿਆਦਾ ਨੇ ਇਸ ਬੁੱਲ ਦੀਆਂ ਵੱਛੀਆਂ ਦੇ। ਕਾਓ ਕੰਸੈਪਸ਼ਨ ਰੇਟ ਵੀ ਚੰਗਾ ਹੈ, 1.5 ਹੈ, ਜੋ ਕਿ ਪਲੱਸ ਵਿੱਚ ਨੇ। ਸੋ ਰਿਲਾਇਬਿਲਟੀ ਦੇਖੋ ਜੀ ਇਹਦੇ 98%, 96% ਤੇ 98%। ਡਾਟਰ ਪ੍ਰੂਵਨ ਬੁੱਲ ਹੁੰਦੇ ਨੇ ਇਹ, ਜਿਹੜੀਆਂ ਇਹਨਾਂ ਦੀਆਂ ਅੱਗੇ ਵੱਛੀਆਂ ਨੇ ਬੁੱਲਾਂ ਦੀਆਂ, ਉਹਨਾਂ ਤੋਂ ਅੰਕੜੇ ਲਏ ਹੁੰਦੇ ਨੇ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ।
ਠੀਕ ਹੈ ਜੀ। ਸਾਇਰ ਕਾਲਵਿੰਗ ਏਜ ਦੇਖੋ ਜੀ 2.3 ਹੈ, ਮਤਲਬ ਕਿ ਜਨਮ ਦੇਣ ਮੌਕੇ ਬੱਚਾ ਆਸਾਨੀ ਨਾਲ ਪੈਦਾ ਹੋ ਸਕਦਾ ਜੀ, ਠੀਕ ਹੈ ਜੀ। ਡਾਟਰ ਕਾਲਵਿੰਗ ਏਜ ਵੀ 2.4 ਹੀ ਹੈ। ਜੈਸਟੇਸ਼ਨ ਲੈਂਥ ਦੇਖੋ ਜੀ -1.7 ਹੈ। ਇਸ ਦਾ ਜੀ ਇਹ ਮਤਲਬ ਹੈ, ਗਾਂ ਦੀ ਗਰਭ ਅਵਧੀ ਆ, ਪ੍ਰੈਗਨੈਂਸੀ ਪੀਰੀਅਡ ਨੂੰ ਜੈਸਟੇਸ਼ਨ ਲੈਂਥ ਕਹਿੰਦੇ ਆ। ਆਮ ਤੌਰ ਤੇ ਜਿਹੜੀ ਗਾਂ ਦੀ ਗਰਭ ਅਵਧੀ 280 ਦਿਨ ਮੰਨੀ ਜਾਂਦੀ ਹੈ, 9 ਮਹੀਨੇ 10 ਦਿਨ। ਸੋ ਹਰ ਬੁੱਲ ਦੇ ਜੀਨਸ ਅਨੁਸਾਰ ਉਸ ਦੀਆਂ ਧੀਆਂ ਵਛੜੀਆਂ ਵਿੱਚ ਇਹ ਦਿਨ ਘੱਟ ਜਾਂ ਵੱਧ ਹੋ ਸਕਦੇ ਆ। -1.7 ਦਾ ਮਤਲਬ ਹੈ ਕਿ ਇਸ ਦਾ ਉਸ ਬੁੱਲ ਦੇ ਜੋ ਧੀਆਂ ਦੇ ਗਰਭ ਅਵਧੀ ਔਸਤ ਨਾਲੋਂ 1.7 ਦਿਨ ਘੱਟ ਰਹੇਗੀ, ਮਤਲਬ ਕਿ 2 ਦਿਨ। ਨਾਰਮਲ 280 ਦਿਨ ਹੁੰਦੇ ਆ ਤੇ 278 ਦਿਨ ਵਿੱਚ ਗਾਂ ਬੱਚਾ ਪੈਦਾ ਕਰ ਸਕਦੀ ਹੈ, ਠੀਕ ਹੈ ਜੀ। ਅਰਲੀ ਫਸਟ ਕਾਲਵਿੰਗ ਦੇਖੋ 6.3 ਹੈ, ਮਤਲਬ ਕਿ ਪਹਿਲੇ ਮੌਕੇ ਕਨਸੀਵ ਕਰਨ ਦੇ ਚਾਂਸ ਬਹੁਤ ਹਾਈ ਨੇ, ਠੀਕ ਹੈ ਜੀ। SSB 5.9 ਹੈ, DSB 3.9 ਹੈ। ਪ੍ਰੋਡਕਟਿਵ ਲਾਈਫ ਦੇਖੋ ਜੀ 7.2 ਹੈ, ਜੋ ਕਿ ਆਮ ਕਿਸੇ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ, ਠੀਕ ਹੈ ਜੀ। ਲਿਵਾਬਿਲਿਟੀ ਪਲੱਸ ਵਿੱਚ 3.7 ਹੈ, ਠੀਕ ਹੈ ਜੀ। ਸੋ 2.61 ਹੈ ਜੀ ਸੋਮੈਟਿਕ ਸੈੱਲ ਸਕੋਰ, ਠੀਕ ਹੈ ਜੀ। ਤੇ ਮਿਲਕਿੰਗ ਸਪੀਡ ਦੇਖੋ ਜੀ 100 ਹੈ, ਠੀਕ ਹੈ। ਸੋ ਅੱਗੇ ਆਪਾਂ ਦੇਖੀਏ ਮਿਲਕ ਨੂੰ ਅੱਗੇ ਕਿੰਨਾ ਪ੍ਰੋਡਕਸ਼ਨ ਕਰ ਰਹੀ ਹੈ, 721 ਪਲੱਸ, PTA protein 37 plus ਕਰਕੇ ਦੇ ਰਹੀ ਹੈ। ਸੋ ਸਾਰੇ ਅੰਕੜੇ ਤੁਸੀਂ ਦੇਖੋ ਜੀ ਪਲੱਸ ਵਿੱਚ ਨੇ। ਥੱਲੇ ਦੇਖੋ ਜੀ 5056 ਡਾਟਰਾਂ ਦੇ ਅੰਕੜੇ ਲਏ ਹੋਏ ਨੇ ਇਹਨਾਂ ਦੇ, ਜੋ 733 ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ। PTA type ਦੇਖੋ 0.77 ਹੈ, ਅੰਡਰ ਦਾ ਸਕੋਰ ਵੀ 1.38 ਹੈ, ਪਲੱਸ ਵਿੱਚ ਹੈ। ਫੀਟ ਐਂਡ ਲੈਗਸ the score we plus ਵਿੱਚ 0.28 ਹੈ, ਬੋਡੀ weight 0.61 ਹੈ। ਸੋ ਟਾਈਪ ਰਿਲਾਇਬਿਲਟੀ 99% DTRS, ਮਤਲਬ ਕਿ ਵੱਛੀਆਂ 2606 ਨੇ ਜੋ 407 ਫਾਰਮ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ। ਅੱਗੇ ਸਟਰਕਚਰ ਦੇਖੀਏ ਜੀ, ਸਾਰਾ ਤਕਰੀਬਨ ਪਲੱਸ ਵਿੱਚ ਹੈ, ਟੋਲ ਹੈ, ਠੀਕ ਹੈ ਜੀ। ਸੋ ਕੁੱਲ ਮਿਲਾ ਕੇ ਦੇਖੀਏ ਜੀ, ਬੁੱਲ ਇਹ ਚੰਗਾ ਬੁੱਲ ਮੰਨਿਆ ਗਿਆ ਹੈ, ਜਿਸ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਸਮੱਸਿਆ ਨਹੀਂ ਹੈ। ਮਸਟਾਈਟਸ ਦੀ ਬਿਲਕੁਲ ਥੋੜ੍ਹੀ ਜਿਹੀ ਸਮੱਸਿਆ ਹੈ, ਮਤਲਬ ਕਿ ਪਰ ਜ਼ਿਆਦਾ ਨਹੀਂ ਹੈ। ਸੋ ਇਹ ਸੀ WWS ਦਾ ਬੁੱਲ ਆਪਣਾ RIVETING, ਠੀਕ ਹੈ ਜੀ, ਜੋ ਕਿ WWS company ਵੱਲੋਂ ਆਪਾਂ ਨੂੰ ਸੀਮਨ ਅਵੇਲੇਬਲ ਨੇ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।